ਕੈਮਰੇ ਜਿਹੜੀ ਵਾਲ ਤੋਂ ਲੈ ਕੇ ਭਗਵਾਨ ਤੱਕ ਹਰ ਵਾਦਾ ਜਿਹੜਾ ਵੇਖਦੇ ਹੋ ਔਕਤਿਛਾ ਵਾਸਤੇ ਕੀਤਾ ਜਾਂਦਾ ਅੱਜ ਕਰ ਦੇਣਾ ਕੱਲ ਪੱਜਣਾ ਅੱਜ ਕਰ ਦੇਣਾ ਕੱਲ ਪੱਜਣਾ ਇਸ ਤਰ੍ਹਾਂ ਹੀ ਇਹਨਾਂ ਨੇ ਇੱਕ ਵੀਡੀਓ ਮੇਰੀ ਜਿਹੜੀ ਸੀ ਉਹ ਮੈਂ ਜਿਸ ਕਿਸਮ ਦਾ ਸਲੂਕ ਇਹਨਾਂ ਨੇ ਗੁਨੀਵ ਕੌਰ ਮਜੀਠੀਆ ਨਾਲ ਕੀਤਾ ਸੀ ਮੈਂ ਉਹਨਾਂ ਦਾ ਜ਼ਿਕਰ ਕੀਤਾ ਸੀ ਇੱਕ ਲੇਡੀ ਐਮਐਲਏ ਨੂੰ ਦੁਰਵਿਵਹਾਰ ਜਿਹੜਾ ਵਿਜੀਲੈਂਸ ਨੇ ਕੀਤਾ ਚੰਡੀਗੜ੍ਹ ਫਲੈਟ ਦਾ ਮੈਂ ਜ਼ਿਕਰ ਕੀਤਾ ਉਹ ਨਾਂ ਨੂੰ ਕੱਟ ਕੇ ਡਾਕਟਰ ਕਰਕੇ ਉਹ ਐਮ ਖਾਇਆ ਗਿਆ ਜਿਸ ਦਾ ਮੈਂ ਵਿਕਰਮ ਸਿੰਘ ਮਜੀਠੀਆ ਦੀ ਮਦਦ ਕਰੀ ਉਹ ਮੈਂ ਕੰਪਲੇਂਟ ਪੁਲਿਸ ਸਟੇਸ਼ਨ ਤਿੰਨ ਵਿੱਚ ਕੇਜਰੀਵਾਲ ਦੇ ਖਿਲਾਫ ਭਗਵੰਦੇ ਦੇ ਖਿਲਾਫ ਅਮਨਦੇ ਖਿਲਾਫ ਤੇ ਆ ਜਿਹੜਾ ਇਹਨਾਂ ਦਾ ਫਰਜ਼ੀ ਆ ਫਾਈਨੈਂਸ ਮਿਸਟਰ ਜੀ ਇਹਦੇ ਖਿਲਾਫ ਚਾਰਾਂ ਬੰਦਿਆਂ ਦੇ ਮੈਂ ਉੱਥੇ ਦਿੱਤੀ ਆ ਇੱਕ ਅੱਧਾ ਦਿਨ ਵੇਖਨੇ ਆ ਕਿ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਕਿ ਨਹੀਂ ਕਰਦੇ ਨਹੀਂ ਤੇ ਫਿਰ ਕੋਰਟ ਚਾਵਾਂਗੇ ਵੀ ਵਿਲ ਗੈਟ ਅ ਕੇਸ ਰਜਿਸਟਰਡ ਅਗੇਂਸਟ ਥੈਮ ਕਿਉਂਕਿ ਇਹ ਟੋਟਲ ਫਰਾਡ ਕੀਤਾ ਗਿਆ ਹੈ ਅਬ ਦੇਖ ਡੋਮੇਨ ਦੇ ਵਿੱਚ ਇਸ ਕਿਸਮ ਦਾ ਕੰਮ ਕਰਨਾ ਜਿਹੜਾ ਇਹ ਕੋਈ ਵੀ ਲੋਅ ਨਹੀਂ ਕਰਦਾ ਐਂਡ ਸਪੈਸ਼ੀਲੀ ਆਪ ਨੇ ਆਪਣੇ ਅਫੀਸ਼ੀਅਲ ਹੈਂਡਲ ਤੋਂ ਆਪਣੇ ਅਫੀਸ਼ੀਅਲ ਪੇਜ ਤੇ ਪਾਇਆ ਆਦਰਵਾਇਜ਼ ਤੇ ਇਹਨਾਂ ਨੇ ਕਹਿ ਦੇਣਾ ਸੀ ਪਤਾ ਨਹੀਂ ਕਿਨੇ ਕੁ ਜਿਸ ਕਿਸਮ ਦੇ ਨੇ ਹਜ਼ਾਰਾਂ ਅਕਾਊਂਟ ਖੋਲੇ ਨੇ ਜਾਲੀ ਜਿਹੜੇ ਨੇ ਇਹਨਾਂ ਕਹਿ ਰਿਹਾ ਸੀ ਅਸੀਂ ਦੇ ਵਿੱਚ ਕੀਤਾ ਹੀ ਕੁਝ ਨਹੀਂ ਸੋ ਦੇ ਵਿਲ ਹੈਵ ਟੂ ਪੇ ਫਾਰ ਦਿਸ ਫੈਸ਼ਨ ਵੀ ਦੋ ਦਿਨੋਂ ਹੀ ਲਗਾਤਾਰ ਕਹਿੰਦੇ ਰਹੇ ਨੇ ਕਿ ਪ੍ਰਤਾਪ ਬਾਜਵਾ ਚਾਹੇ ਬੀਜੇਪੀ ਹੋਵੇ ਲਗਾਤਾਰ ਬਿਕਰ ਮਜੀਠੇ ਦੇ ਹੱਕ ਤੇ ਖੜੇ ਨੇ ਕਿ ਕਿੱਥੇ ਖਲੋਤੇ ਤੁਸੀਂ ਵੇਖੇ ਨਹੀਂ ਜਿੱਥੇ ਖਲੋਤੇ ਵੇਖੇ ਵਿਕਰਮ ਮਜੀਠੀਆ ਦੇ ਸਾਰੇੋਂ ਪਹਿਲਾ ਬੰਦਾ ਮੈਂ ਆ ਜਿਹਨੇ 2013 ਦੇ ਵਿੱਚ ਇੱਕ ਪਿੱਲ ਫਾਈਲ ਕੀਤੀ ਸੀ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਸ ਟਾਈਮ ਜੋ ਭੋਲਾ ਡਰਗ ਕੇਸ ਹੋਇਆ ਮੈਂ ਹਾਈ ਕੋਰਟ ਦੇ ਵਿੱਚ ਗਿਆ ਸੀ ਹਾਈ ਕੋਰਟ ਦੇ ਵਿੱਚ ਮੈਂ ਪਿੱਲ ਫਾਈਲ ਕੀਤੀ ਸੀ ਜਿਹਦੇ ਵਿੱਚ ਮੈਂ ਮੰਗ ਕੀਤੀ ਸੀ ਕਿ ਪੰਜਾਬ ਪੁਲਿਸ ਨਹੀਂ ਇਹਦੀ ਸੀਬੀਆਈ ਇਨਵੈਸਟੀਗੇਟ ਕਰ ਮੈਨੂੰ ਤੇ ਲੜਾਈ ਲੜਦੇ ਆ ਕੇਸ ਡਰਗ ਮਾਫੀਆ ਦੇ ਖਿਲਾਫ 12 ਸਾਲ ਹੋ ਗਏ ਨੇ ਤੋ ਇਹ ਜਿਹੜੇ ਫਰਜ਼ੀ ਇਨਕਲਾਬੀ ਹੋਣਾ ਆਏ ਨੇ ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਜਾਣਾ ਸੀ ਜਿਸ ਕਿਸਮ ਦਾ ਕੇਸ ਇਹਨਾਂ ਨੇ ਤਿਆਰ ਕੀਤਾ ਉਤੋਂ ਤੁਹਾਨੂੰ ਪਤਾ ਲੱਗ ਹੀ ਜਾਣਾ ਆਂਦੇ ਦਿਨਾਂ ਚ ਇੱਥੇ ਬੰਨਣਾ ਮਾ ਜੀ ਸਾਹਿਬ ਕੈਮਰਾ ਚੀਨੀ ਵਾਲ ਤੋਂ ਲੈ ਕੇ ਭਗਵੰਤ ਤੱਕ ਹਰ ਵਾਦਾ ਜਿਹੜਾ ਵੇਖਦੇ ਹੋ ਆਫਕਿਚ ਲਈ ਕੀਤਾ ਜਾਂਦਾ ਅੱਜ ਕਰ ਦੇਣਾ ਕੱਲ ਪਾ ਦੇਣਾ ਅੱਜ ਕਰ ਦੇਣਾ ਕੱਲ ਪਾ ਦੇਣਾ ਇਸ ਤਰ੍ਹਾਂ ਹੀ ਇਹਨਾਂ ਨੇ ਇੱਕ ਵੀਡੀਓ ਮੇਰੀ ਜਿਹੜੀ ਸੀ ਉਹ ਮੈਂ ਜਿਸ ਕਿਸਮ ਦਾ ਸਲੂਕ ਇਹਨਾਂ ਨੇ ਗੁਨੀਬ ਕੌਰ ਮਜੀਠੀਆ ਨਾਲ ਕੀਤਾ ਸੀ ਮੈਂ ਉਹਨਾਂ ਦਾ ਜ਼ਿਕਰ ਕੀਤਾ ਸੀ ਇੱਕ ਲੇਡੀ ਐਮਐਲਏ ਨੂੰ ਦੁਰਵਿਵਹਾਰ ਜਿਹੜਾ ਵਿਜੀਲੈਂਸ ਨੇ ਕੀਤਾ ਚੰਡੀਗੜ੍ਹ ਫਲੈਟ ਦਾ ਮੈਂ ਜ਼ਿਕਰ ਕੀਤਾ ਉਹ ਨਾਂ ਨੂੰ ਕੱਟ ਕੇ ਡਾਕਟਰ ਕਰਕੇ ਉਹ ਐਂ ਵਿਖਾਇਆ ਗਿਆ ਜਿਸ ਦਾ ਮੈਂ ਵਿਕਰਮ ਸਿੰਘ ਮਜੀਠੀਆ ਦੀ ਮਦਦ ਕਰੀ ਉਹ ਮੈਂ ਕੰਪਲੇਂਟ ਪੁਲਿਸ ਸਟੇਸ਼ਨ ਤੇ ਅੰਚ ਕੇਜਰੀਵਾਲ ਦੇ ਖਿਲਾਫ ਭਗਵੰਦੇ ਖਿਲਾਫ ਅਮਨਦੇ ਖਿਲਾਫ ਤੇ ਆ ਜਿਹੜਾ ਇਹਨਾਂ ਦਾ ਫਰਜ਼ੀ ਆ ਫਾਈਨੈਂਸ ਮਿਸਟਰ ਜਾਂ ਇਹਦੇ ਖਿਲਾਫ ਚਾਰਾਂ ਬੰਦਿਆਂ ਦੇ ਮੈ ਉਹ ਤੇ ਦਿੱਤੀ ਆ ਇੱਕ ਅੱਧਾ ਦਿਨ ਦੇਖਨੇ ਆ ਕਿ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਕਿ ਨਹੀਂ ਕਰਦੇ ਨਹੀਂ ਤੇ ਫਿਰ ਕੋਰਟ ਚਾਵਾਂਗੇ ਵੀ ਵਿਲ ਗੈਟ ਅ ਕੇਸ ਰਜਿਸਟਰਡ ਅਗੇਂਸਟ them ਕਿਉਂਕਿ ਇਹ ਟੋਟਲ ਫਰਾਡ ਕੀਤਾ ਗਿਆ ਪਬਲਿਕ ਡੋਮੇਨ ਦੇ ਵਿੱਚ ਇਸ ਕਿਸਮ ਦਾ ਕੰਮ ਕਰਨਾ ਜਿਹੜਾ ਇਹ ਕੋਈ ਵੀ ਲਾਅ ਨਹੀਂ ਕਰਦਾ ਐਂਡ ਸਪੈਸ਼ਲੀ ਆਪ ਨੇ ਆਪਣੇ ਅਫੀਸ਼ੀਅਲ ਹੈਂਡਲ ਤੋਂ ਆਪਣੇ ਅਫੀਸ਼ੀਅਲ ਪੇਜ ਤੇ ਪਾਇਆ ਅਦਰਵਾਈਜ਼ ਇਹਨਾਂ ਨੇ ਕਹਿ ਜਾਣਾ ਸੀ ਪਤਾ ਨਹੀਂ ਕਿੰਨੇ ਉਹ ਜਿਸ ਕਿਸਮ ਦੇ ਨੇ ਹਜ਼ਾਰਾਂ ਅਕਾਊਂਟ ਖੋਲੇ ਨੇ ਜਾਲੀ ਜਿਹੜੇ ਨੇ ਇਹ ਕਹਿਆ ਸੀ ਅਹੀਂ ਦੇ ਵਿੱਚ ਕੀਤਾ ਹੀ ਕੁਝ ਨਹੀਂ ਸੋ ਦੇ ਵਿਲ ਹੈਵ ਟੂ ਪੇ ਫॉर ਦਿਸ ਸੈਸ਼ਨ ਦੇ ਦੋ ਦਿਨੋਂ ਹੀ ਲਗਾਤਾਰ ਕਹਿੰਦੇ ਰਹੇ ਨੇ ਕਿ ਪ੍ਰਤਾਪ ਬਾਜਵਾ ਚਾਹੇ ਬੀਜੇਪੀ ਹੋਵੇ ਲਗਾਤਾਰ ਵਿਕਰਮਜੀਤਿਆ ਦੇ ਹੱਕ 'ਚ ਖੜੇ ਨੇ ਕਿ ਕਿੱਥੇ ਖਲੋਤੇ ਤੋਂ ਵੀ ਵੇਖੇ ਨਹੀਂ ਕਿੱਥੇ ਖਲੋਤੇ ਵੇਖ ਕੇ ਵਿਕਰਮਜੀਤਿਆ ਆਇਆ ਸਾਰਿਆਂ ਨਾਲ ਪਹਿਲਾ ਬੰਦਾ ਮੈਂ ਹਾਂ ਜਿਹਨੇ 2013 ਦੇ ਵਿੱਚ ਇੱਕ ਪਿੱਲ ਫਾਈਲ ਕੀਤੀ ਸੀ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਸ ਟਾਈਮ ਜਦ ਭੋਲਾ ਡਰੱਗ ਕੇਸ ਹੋਇਆ ਮੈਂ ਹਾਈ ਕੋਰਟ ਦੇ ਵਿੱਚ ਗਿਆ ਸੀ ਹਾਈ ਕੋਰਟ ਦੇ ਵਿੱਚ ਮੈਂ ਬਿੱਲ ਫਾਈਲ ਕੀਤੀ ਸੀ ਜਿਹਦੇ ਵਿੱਚ ਮੈਂ ਮੰਗ ਕੀਤੀ ਸੀ ਕਿ ਪੰਜਾਬ ਪੁਲਿਸ ਨਹੀਂ ਇਹਦੀ ਸੀਬੀਆਈ ਇਨਵੈਸਟੀਗੇਟ ਕਰੇ ਮੈਨੂੰ ਤੇ ਲੜਾਈ ਲੜਦੇ ਆ ਇਹ ਸੇ ਡਰਗ mafias ਦੇ ਖਿਲਾਫ 12 ਸਾਲ ਹੋ ਗਏ ਨੇ ਤੋ ਇਹ ਜਿਹੜੇ ਫਰਜ਼ੀ ਇਨਕਲਾਬੀ ਹੋਣਾ ਏ ਨੇ ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਜਾਂਦਾ ਸੀ ਜਿਸ ਕਿਸਮ ਦਾ ਕੇਸ ਇਹਨਾਂ ਨੇ ਤਿਆਰ ਕੀਤਾ ਉਥੋਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਆਂਦੇ ਦਿਨਾਂ ਜਿੱਥੇ ਬੰਦਾ